ਸੋਚੋ, ਇੱਕ ਐਸਾ ਕਾਰਖਾਨਾ ਜਿੱਥੇ ਵੱਖ-ਵੱਖ ਰੰਗਾਂ, ਵੱਖ-ਵੱਖ ਖੁਸ਼ਬੂਆਂ ਤੇ ਵੱਖ-ਵੱਖ ਗੁਣਾਂ ਵਾਲੇ ਬੀਜ ਲਏ ਜਾਂਦੇ ਹਨ। ਹਰ ਬੀਜ ਅਨੋਖਾ ਹੈ। ਕਿਸੇ ਵਿੱਚ ਫੁੱਲ ਬਣਨ ਦੀ ਸਮਰੱਥਾ ਹੈ ਤਾਂ ਕਿਸੇ ਵਿੱਚ ਰੁੱਖ, ਤਾਂ ਕਿਸੇ ਵਿੱਚ ਔਖੜ ਘਾਹ। ਪਰ ਇਸ ਕਾਰਖਾਨੇ ਦਾ ਇੱਕ ਰੂਲ ਹੈ, ਸਾਰਿਆਂ ਨੂੰ ਇੱਕ ਹੀ ਸਾਈਜ਼ ਦੇ ਗਮਲੇ ਵਿੱਚ, ਇੱਕ ਹੀ ਕਿਸਮ ਦੀ ਮਿੱਟੀ ਵਿੱਚ, ਇੱਕ ਹੀ ਮਾਤਰਾ ਵਿੱਚ ਪਾਣੀ ਦੇ ਕੇ ਇੱਕ ਹੀ ਬਾਰੀ ਦੇ ਸਾਹਮਣੇ ਰੱਖ ਦਿੱਤਾ ਜਾਂਦਾ ਹੈ। ਜੋ ਬੀਜ ਇਸ ਸਿਸਟਮ ਅਨੁਸਾਰ ਫੁੱਟ ਪੈਂਦਾ ਹੈ, ਉਹ ਸਫਲ, ਜੋ ਨਹੀਂ ਉੱਗ ਸਕਦਾ, ਉਹ ਨਾਕਾਮ। ਇਹ ਕਾਰਖਾਨਾ ਕੋਈ ਹੋਰ ਨਹੀਂ ਹੈ, ਸਾਡਾ ਸਕੂਲੀ ਸਿਸਟਮ ਹੈ ਅਤੇ ਇਸ ਦੀਆਂ ਖਾਮੀਆਂ ਕੋਈ ਛੋਟੀਆਂ-ਮੋਟੀਆਂ ਗਲਤੀਆਂ ਨਹੀਂ, ਬਲਕਿ ਇੱਕ ਡੂੰਘੀ ਬੁਨਿਆਦੀ ਨਾਕਾਮੀ ਹੈ ਜੋ ਬੱਚਿਆਂ ਦੀਆਂ ਜ਼ਿੰਦਗੀਆਂ ਨੂੰ ਗਹਿਰਾਈ ਤੱਕ ਪ੍ਰਭਾਵਿਤ ਕਰ ਰਹੀ ਹੈ। ਸਭ ਤੋਂ ਵੱਡਾ ਅਤੇ ਸਭ ਤੋਂ ਖਤਰਨਾਕ ਰੋਗ ਇਹੀ ਹੈ। ਇੱਕ ਬੱਚਾ ਜਿਸ ਦਾ ਦਿਮਾਗ ਸਵਾਲ ਪੁੱਛਣ, ਖੋਜਣ ਅਤੇ ਹੈਰਾਨ ਹੋਣ ਲਈ ਬਣਿਆ, ਉਸ ਨੂੰ ਇੱਕ ਛੋਟੀ ਜਿਹੀ ਦਾਸਤਾਨ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ, ਜਿਸ ਦਾ ਨਾਮ ਹੈ ਰੋਟ ਮੈਮੋਰਾਈਜੇਸ਼ਨ। ਉਸ ਨੂੰ ਮਾਈਟੋਕੌਂਡਰੀਆ ਸੈੱਲ ਦਾ ਪਾਵਰ ਹਾਊਸ ਹੈ, ਇਹ ਵਾਕ ਇਸ ਤਰ੍ਹਾਂ ਰਟਾਇਆ ਜਾਂਦਾ ਹੈ ਕਿ ਜਿਵੇਂ ਇਹ ਦੁਨੀਆ ਦਾ ਸਭ ਤੋਂ ਅਹਿਮ ਸੱਚ ਹੋਵੇ। ਪਰ ਉਸ ਬੱਚੇ ਨੂੰ ਇਹ ਨਹੀਂ ਸਮਝਾਇਆ ਜਾਂਦਾ ਕਿ ਇਹ ਪਾਵਰ ਹਾਊਸ ਅਸਲ ਵਿੱਚ ਕਿਵੇਂ ਕੰਮ ਕਰਦਾ ਹੈ, ਇਹ ਜੀਵਨ ਦੀ ਊਰਜਾ ਨੂੰ ਕਿਵੇਂ ਬਣਾਉਂਦਾ ਹੈ। ਸਿਰਫ ਇਹ ਯਾਦ ਰੱਖਣਾ ਜ਼ਰੂਰੀ ਹੈ ਕਿ ਪੇਪਰਾਂ ਵਿੱਚ ਇਹੀ ਲਿਖਣਾ ਹੈ। ਨਤੀਜਾ, ਬੱਚੇ ਦਾ ਦਿਮਾਗ ਇੱਕ ਤੱਥਾਂ ਦਾ ਕੂੜਾ ਕਬਾੜ ਘਰ ਬਣ ਕੇ ਰਹਿ ਜਾਂਦਾ ਹੈ, ਜਿੱਥੇ ਜਗਿਆਸਾ ਅਤੇ ਖੋਜ ਦੇ ਲਈ ਕੋਈ ਜਗ੍ਹਾ ਨਹੀਂ ਹੁੰਦੀ। ਉਹ ਦੁਨੀਆ ਨੂੰ ਸਮਝਣ ਦੀ ਬਜਾਏ ਸਿਰਫ ਉਸ ਨੂੰ ਯਾਦ ਕਰਨ ਦੀ ਆਦਤ ਵਿਕਸਿਤ ਕਰ ਲੈਂਦਾ ਹੈ। ਇਹ ਉਸ ਦੀ ਸੋਚਣ ਦੀ ਸ਼ਕਤੀ ਤੇ ਸਭ ਤੋਂ ਵੱਧ ਨੁਕਸਾਨ ਕਰਦੀ ਹੈ। ਸਕੂਲ ਦੀਆਂ ਚਾਰ ਦੀਵਾਰਾਂ ਇੱਕ ਨਾ ਵਿਖਾਈ ਦੇਣ ਵਾਲੀ ਪਰ ਮਜ਼ਬੂਤ ਕੰਧ ਖੜ੍ਹੀ ਕਰਦੀਆਂ ਹਨ, ਜੋ ਬੱਚੇ ਨੂੰ ਅਸਲ ਜੀਵਨ ਤੋਂ ਵੱਖ ਕਰਦੀ ਹੈ। ਬੱਚਾ ਕੈਲਸ਼ੀਅਮ ਆਕਸਾਈਡ ਦਾ ਰਸਾਇਣਿਕ ਸੂਤਰ ਲਿਖਣਾ ਸਿੱਖ ਜਾਂਦਾ ਹੈ, ਪਰ ਉਸ ਨੂੰ ਇਹ ਨਹੀਂ ਸਿਖਾਇਆ ਜਾਂਦਾ ਕਿ ਦੁੱਧ ਫਟਣ ਤੇ ਕਿਵੇਂ ਬਚਾਉਣਾ ਹੈ ਜਾਂ ਦਹੀਂ ਜਮਾਉਣ ਲਈ ਉਸ ਨੂੰ ਕਿੰਨੇ ਡਿਗਰੀ ਤਾਪਮਾਨ ਤੇ ਰੱਖਣਾ ਚਾਹੀਦਾ ਹੈ। ਉਹ ਪਾਣੀਪਤ ਦੀਆਂ ਲੜਾਈਆਂ ਦੀਆਂ ਤਰੀਕਾਂ ਯਾਦ ਕਰ ਲੈਂਦਾ ਹੈ, ਪਰ ਉਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਸ ਦੇ ਆਪਣੇ ਸ਼ਹਿਰ ਦਾ ਇਤਿਹਾਸ ਕੀ ਹੈ, ਉਹਦੇ ਆਸ-ਪਾਸ ਦੀਆਂ ਇਤਿਹਾਸਕ ਇਮਾਰਤਾਂ ਕਿਉਂ ਬਣੀਆਂ ਹਨ। ਇਹ ਅਲੱਗ-ਥਲੱਗ ਇੱਕ ਭਰਮ ਪੈਦਾ ਕਰਦਾ ਹੈ ਕਿ ਪੜ੍ਹਾਈ ਅਤੇ ਜ਼ਿੰਦਗੀ ਦੋ ਵੱਖ-ਵੱਖ ਚੀਜ਼ਾਂ ਹਨ। ਬੱਚਾ ਸਕੂਲ ਨੂੰ ਇੱਕ ਅਜਿਹੀ ਡਿਊਟੀ ਸਮਝਣ ਲੱਗ ਜਾਂਦਾ ਹੈ ਜਿਸ ਦਾ ਉਸ ਦੀ ਅਸਲ ਦੁਨੀਆ ਨਾਲ ਕੋਈ ਸੰਬੰਧ ਨਹੀਂ। ਸਿਸਟਮ ਦਾ ਇਹ ਮੰਨਣਾ ਹੈ ਕਿ ਸਾਰੇ ਬੱਚੇ ਇੱਕੋ ਜਿਹੇ ਹਨ, ਜਿਵੇਂ ਸਾਰਿਆਂ ਨੂੰ ਇੱਕ ਹੀ ਨਾਪ ਦੇ ਕੱਪੜੇ ਸੀ ਕੇ ਦਿੱਤੇ ਗਏ ਹੋਣ। ਜਿਸ ਬੱਚੇ ਦੀ ਰੁਚੀ ਸੰਗੀਤ ਵਿੱਚ ਹੈ, ਉਸ ਤੋਂ ਵੀ ਗਣਿਤ ਦੇ ਉਹੀ ਔਖੇ ਸਵਾਲ ਥੋਪੇ ਜਾਂਦੇ ਹਨ। ਜਿਸ ਬੱਚੇ ਦੇ ਹੱਥਾਂ ਵਿੱਚ ਕਲਾ ਕਰਨ ਦਾ ਹੁਨਰ ਹੈ, ਉਸ ਨੂੰ ਵੀ ਉਹੀ ਭਾਸ਼ਾ ਵਿਆਕਰਨ ਦੇ ਨਿਯਮ ਰੱਟਣੇ ਪੈਂਦੇ ਹਨ। ਇਹ ਸਿਸਟਮ ਅੱਡ-ਅੱਡ ਹੁਨਰ ਰੱਖਣ ਵਾਲਿਆਂ ਬੱਚਿਆਂ ਲਈ ਇੱਕ ਕਤਲਗਾਹ ਹੈ। ਇਹ ਬੱਚੇ ਦੀ ਖਾਸੀਅਤ ਨੂੰ ਕਮਜ਼ੋਰੀ ਸਮਝਦਾ ਹੈ। ਨਤੀਜੇ ਵਜੋਂ ਬੱਚਾ ਆਪਣੇ ਹੁਨਰ, ਆਪਣੇ ਖਾਸੀਅਤ ਤੇ ਸ਼ੱਕ ਕਰਨ ਲੱਗਦਾ ਹੈ ਅਤੇ ਆਤਮ ਵਿਸ਼ਵਾਸ ਗੁਆ ਬੈਠਦਾ ਹੈ। ਉਹ ਇੱਕ ਔਸਤ ਦਰਜੇ ਦਾ ਵਿਦਿਆਰਥੀ ਬਣ ਕੇ ਰਹਿ ਜਾਂਦਾ ਹੈ, ਜਦੋਂ ਕਿ ਉਹ ਕਿਸੇ ਹੋਰ ਖੇਤਰ ਵਿੱਚ ਇੱਕ ਸਿਤਾਰਾ, ਇੱਕ ਵੱਡਾ ਨਾਮ ਬਣ ਸਕਦਾ ਸੀ।
ਇਸ ਪੂਰੇ ਖੇਡ ਵਿੱਚ ਸਭ ਤੋਂ ਵੱਡਾ ਭੁਲੇਖਾ ਇਹ ਹੈ ਕਿ ਬੱਚੇ ਦੀ ਸਫਲਤਾ ਅਤੇ ਅਸਫਲਤਾ ਨੂੰ ਸਿਰਫ ਇੱਕ ਅੰਕ ਪੱਤਰ ਤੇ ਲਿਖੇ ਨੰਬਰਾਂ ਨਾਲ ਮਾਪਿਆ ਜਾਂਦਾ ਹੈ। ਇੱਕ ਬੱਚਾ ਜੋ ਡਰਾਮੇ ਵਿੱਚ ਮਾਸਟਰ ਹੈ, ਜੋ ਦੂਜਿਆਂ ਨੂੰ ਹਸਾ ਹਸਾ ਕੇ ਰੱਖ ਸਕਦਾ ਹੈ, ਜੋ ਸਮਾਜਿਕ ਮੁੱਦਿਆਂ ਤੇ ਗਹਿਰੀ ਸੋਚ ਰੱਖਦਾ ਹੈ, ਉਹ ਫੇਲ ਹੈ ਜੇ ਉਸਦੇ ਮੈਥ ਵਿੱਚ ਕੋਈ ਨੰਬਰ ਘੱਟ ਆ ਗਏ। ਇਹ ਨੰਬਰਾਂ ਦਾ ਜਾਦੂ ਬੱਚੇ ਦੇ ਦਿਮਾਗ ਵਿੱਚ ਇੰਨਾ ਹਾਵੀ ਹੋ ਜਾਂਦਾ ਹੈ ਕਿ ਉਸਦਾ ਟੀਚਾ ਸਿੱਖਣਾ ਨਹੀਂ ਰਹਿ ਜਾਂਦਾ, ਬਲਕਿ ਨੰਬਰ ਲੈਣਾ ਰਹਿ ਜਾਂਦਾ ਹੈ। ਇਹ ਉਹਦੇ ਅੰਦਰ ਸਿੱਖਣ ਦੀ ਕੁਦਰਤੀ ਲਲਕ ਨੂੰ ਮਾਰ ਦਿੰਦਾ ਹੈ ਅਤੇ ਉਸ ਨੂੰ ਇੱਕ ਛੋਟੀ ਸੋਚ ਵਾਲਾ, ਨਤੀਜਾ ਕੇਂਦਰਿਤ ਵਿਅਕਤੀ ਬਣਾ ਦਿੰਦਾ ਹੈ। ਸਾਡੀਆਂ ਕਲਾਸਾਂ ਵਿੱਚ ਇੱਕ ਅਣਦੇਖਿਆ ਪਰ ਸਪਸ਼ਟ ਸੁਨੇਹਾ ਲਿਖਿਆ ਹੁੰਦਾ ਹੈ: ਸਵਾਲ ਨਹੀਂ ਪੁੱਛਣੇ, ਗਲਤੀ ਨਹੀਂ ਕਰਨੀ, ਬਸ ਉਹੀ ਕਰੋ ਜੋ ਕਿਹਾ ਜਾਂਦਾ। ਇਹ ਡਰ ਦਾ ਮਾਹੌਲ ਬੱਚਿਆਂ ਦੇ ਅੰਦਰ ਖੋਜ ਅਤੇ ਰਿਸਕ ਲੈਣ ਦੀ ਭਾਵਨਾ ਨੂੰ ਮਾਰ ਦਿੰਦਾ ਹੈ। ਇੱਕ ਬੱਚਾ ਜੋ ਗਲਤੀ ਕਰਨ ਤੋਂ ਡਰਦਾ ਹੈ, ਕਦੇ ਵੀ ਕੁਝ ਨਵਾਂ ਕਰਨ ਦੀ ਹਿੰਮਤ ਨਹੀਂ ਕਰੇਗਾ। ਉਹ ਹਮੇਸ਼ਾ ਸੁਰੱਖਿਅਤ ਰਸਤਾ ਅਪਣਾਏਗਾ। ਇਹ ਭਾਵਨਾ ਉਸਦੇ ਵੱਡੇ ਹੋਣ ਤੇ ਵੀ ਉਸਦਾ ਪਿੱਛਾ ਨਹੀਂ ਛੱਡਦੀ। ਉਹ ਇੱਕ ਐਸਾ ਵਪਾਰੀ ਬਣਨ ਤੋਂ ਡਰੇਗਾ ਜਿਸ ਨੂੰ ਜੋਖਮ ਲੈਣੇ ਪੈਂਦੇ ਹੋਣ। ਉਹ ਇੱਕ ਐਸਾ ਕਲਾਕਾਰ ਬਣਨ ਤੋਂ ਡਰੇਗਾ ਜਿਸ ਨੂੰ ਆਲੋਚਨਾ ਦਾ ਸਾਹਮਣਾ ਕਰਨਾ ਪੈਂਦਾ ਹੋਵੇ। ਸਾਡਾ ਸਿਸਟਮ ਬੱਚੇ ਦੇ ਦਿਮਾਗ ਨੂੰ ਤਾਂ ਭਰਦਾ ਹੈ, ਪਰ ਉਸਦੇ ਦਿਲ ਨੂੰ ਭੁੱਖਾ ਛੱਡ ਦਿੰਦਾ ਹੈ। ਉਸ ਨੂੰ ਕਦੇ ਨਹੀਂ ਸਿਖਾਇਆ ਜਾਂਦਾ ਕਿ ਗੁੱਸੇ ਨੂੰ ਕਿਵੇਂ ਕੰਟਰੋਲ ਕਰਨਾ ਹੈ, ਨਿਰਾਸ਼ਾ ਨਾਲ ਕਿਵੇਂ ਨਜਿੱਠਣਾ ਹੈ, ਖੁਸ਼ੀ ਨੂੰ ਕਿਵੇਂ ਮਨਾਉਣਾ ਹੈ ਜਾਂ ਦੂਜੇ ਦੇ ਦੁੱਖ ਨੂੰ ਕਿਵੇਂ ਸਮਝਣਾ ਹੈ। ਨਤੀਜਾ, ਇੱਕ ਬੱਚਾ ਜੋ ਵਿਗਿਆਨ ਦੇ ਸਭ ਤੋਂ ਗੁੰਝਲਦਾਰ ਸਿਧਾਂਤਾਂ ਨੂੰ ਸਮਝ ਸਕਦਾ ਹੈ, ਉਹ ਆਪਣੇ ਆਪ ਨੂੰ ਜਾਣਨ ਤੋਂ, ਆਪਣੀਆਂ ਭਾਵਨਾਵਾਂ ਨੂੰ ਸਮਝਣ ਤੋਂ ਅਸਮਰੱਥ ਹੋ ਜਾਂਦਾ ਹੈ। ਇਹ ਭਾਵਨਾਤਮਕ ਅਨਪੜ੍ਹਤਾ ਹੀ ਬਾਅਦ ਵਿੱਚ ਟੁੱਟੇ ਰਿਸ਼ਤਿਆਂ, ਮਾਨਸਿਕ ਤਣਾਅ ਅਤੇ ਅਸੰਤੁਸ਼ਟ ਜੀਵਨ ਦਾ ਕਾਰਨ ਬਣਦੀ ਹੈ। ਬੱਚਾ ਘੰਟਿਆਂ ਤੱਕ ਇੱਕ ਡੈਸਕ ਤੇ ਬੈਠਾ ਰਹਿੰਦਾ ਹੈ। ਉਸ ਦੀ ਰੀੜ੍ਹ ਦੀ ਹੱਡੀ ਮੁੜਨ ਲੱਗਦੀ ਹੈ, ਉਸ ਦੀਆਂ ਅੱਖਾਂ ਕਮਜ਼ੋਰ ਹੋਣ ਲੱਗਦੀਆਂ ਹਨ। ਪਹਿਲਾਂ ਜਿੱਥੇ ਨਿਗਾਹ ਵਾਲੀ ਐਨਕ ਪੰਜਾਹ ਸਾਲ 'ਚ ਜਾ ਕੇ ਲੱਗਦੀ ਸੀ, ਹੁਣ ਦੇਖੋਗੇ ਤਾਂ ਉਹ ਪਹਿਲੀ ਦੂਜੀ ਦੇ ਬੱਚਿਆਂ ਤੇ ਵੀ ਲੱਗੀ ਹੋਈ ਹੈ। ਪੜ੍ਹਾਈ ਦੇ ਬੋਝ ਤੇ ਨੰਬਰਾਂ ਦੀ ਹੋੜ ਕਾਰਨ ਬੱਚਾ ਖੇਡਾਂ, ਸਰੀਰਕ ਮਿਹਨਤ, ਯੋਗਾ ਜਾਂ ਸਿਰਫ ਤਾਜ਼ੀ ਹਵਾ ਵਿੱਚ ਸੈਰ ਕਰਨ ਦੇ ਮਹੱਤਵ ਬਾਰੇ ਸੋਚਦਾ ਹੀ ਨਹੀਂ। ਸਿੱਖਿਆ ਅਤੇ ਸਰੀਰ ਇੱਕ ਦੂਜੇ ਤੋਂ ਵੱਖ ਹੋ ਜਾਂਦੇ ਹਨ। ਇਸ ਦਾ ਨਤੀਜਾ ਇਹ ਨਿਕਲਦਾ ਹੈ ਕਿ ਅਸੀਂ ਇੱਕ ਐਸੀ ਪੀੜ੍ਹੀ ਤਿਆਰ ਕਰ ਰਹੇ ਹਾਂ ਜੋ ਘੱਟ ਉਮਰ ਵਿੱਚ ਹੀ ਕਮਰ ਦਰਦ, ਮੋਟਾਪਾ ਅਤੇ ਦਿਲ ਦੀਆਂ ਬਿਮਾਰੀਆਂ ਨਾਲ ਜੂਝ ਰਹੀ ਹੈ। ਇੱਕ ਨਿਰੋਗ ਦਿਮਾਗ ਇੱਕ ਨਿਰੋਗ ਸਰੀਰ ਵਿੱਚ ਹੀ ਰਹਿ ਸਕਦਾ ਹੈ। ਇਹ ਸਧਾਰਨ ਸੱਚ ਸਾਡੇ ਸਿਸਟਮ ਦੀ ਨਜ਼ਰ ਤੋਂ ਓਹਲੇ ਹੋ ਗਿਆ ਹੈ। ਇਹਨਾਂ ਸਾਰੀਆਂ ਖਾਮੀਆਂ ਦਾ ਕੁੱਲ ਨਤੀਜਾ ਇੱਕ ਅਧੂਰੀ, ਅਸੰਤੁਲਿਤ ਪੀੜ੍ਹੀ ਦੇ ਰੂਪ ਵਿੱਚ ਸਾਹਮਣੇ ਆਉਂਦਾ ਹੈ। ਇੱਕ ਐਸੀ ਪੀੜ੍ਹੀ ਜੋ ਸ਼ਾਇਦ ਕੰਪਿਊਟਰ ਪ੍ਰੋਗਰਾਮ ਲਿਖ ਸਕਦੀ ਹੈ, ਪਰ ਆਹਮਣੇ ਸਾਹਮਣੇ ਬੈਠ ਕੇ ਗੱਲਬਾਤ ਨਹੀਂ ਕਰ ਸਕਦੀ, ਜੋ ਗੁੰਝਲਦਾਰ ਗਣਿਤ ਦੇ ਸਵਾਲ ਹੱਲ ਕਰ ਸਕਦੀ ਹੈ, ਪਰ ਜ਼ਿੰਦਗੀ ਦੀਆਂ ਛੋਟੀਆਂ ਵੱਡੀਆਂ ਮੁਸ਼ਕਲਾਂ ਸਾਹਮਣੇ ਬੁੱਤ ਬਣ ਕੇ ਰਹਿ ਜਾਂਦੀ ਹੈ। ਇਹ ਸਿਸਟਮ ਬੱਚੇ ਨੂੰ ਜੀਵਨ ਲਈ ਤਿਆਰ ਕਰਨ ਦੀ ਬਜਾਏ ਸਿਰਫ ਪੇਪਰਾਂ ਲਈ ਤਿਆਰ ਕਰਦਾ ਹੈ ਅਤੇ ਇਹ ਇਸ ਦੀ ਸਭ ਤੋਂ ਵੱਡੀ ਤਰਾਸਦੀ ਹੈ। ਇਹ ਕਾਰਖਾਨਾ ਬੱਚੇ ਦੇ ਅੰਦਰ ਦੇ ਸੁਪਨੇ ਨੂੰ ਮਾਰ ਕੇ ਉਸ ਨੂੰ ਇੱਕ ਨੰਬਰ ਵਿੱਚ ਬਦਲ ਦਿੰਦਾ ਹੈ ਅਤੇ ਨੰਬਰ ਵਿੱਚ ਬਦਲਿਆ ਸਰੀਰ ਕਦੇ ਵੀ ਜੀਵਨ ਦੇ ਉਤਾਰ ਚੜ੍ਹਾਅ, ਆਉਂਦੀਆਂ ਔਕੜਾਂ ਨੂੰ ਸਮਝ ਨਹੀਂ ਸਕਦਾ ਤੇ ਨਾ ਹੀ ਉਸ ਦਾ ਸਾਹਮਣਾ ਕਰ ਸਕਦਾ ਹੈ। ਮਿਲਦੇ ਹਾਂ, ਰੱਬ ਰਾਖਾ।